ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
Indian tv news ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਜਗਜੀਤ ਸਿੰਘ ਕੈਂਥ ਹਾਰਦਿਕ ਸਵਾਗਤ ਕਰਦਾ ਹਾਂ। ਅੱਜ ਸ੍ਰੀ ਦੁਰਗਾ ਮੰਦਿਰ ਭਾਦਸੋਂ ਵਿੱਚ ਸ੍ਰੀ ਪਰਸ਼ੂਰਾਮ ਜਯੰਤੀ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਗਈ, ਜੋ ਕਿ ਬ੍ਰਾਹਮਣ ਸਭਾ ਭਾਦਸੋਂ ਦੇ ਪ੍ਰਧਾਨ ਚਰਨਜੀਤ ਦੱਤ ਦੀ ਅਗਵਾਈ ਵਿੱਚ ਇਹ ਸਾਰਾ ਪ੍ਰੋਗਰਾਮ ਹੈ ਜੋ ਕਰਵਾਇਆ ਗਿਆ, ਜਿਸ
ਹਰਿ ਓਮ ਸ਼੍ਰੀਖੰਡಂ ਚੰਦਨੰ ਦਿਵ్యం ਗੰਧਾਢ్యం ਸੁਮਨੋਹਰੰ ਵਿਲੰਬੇਨਾਸੁਰਾశ్రేష్ఠਾ ਚੰਦనం ਪ੍ਰਤਿਗ੍ਰੀయతాం ਗੰਧద్ਵਾਰਾं ਦੁਰਾਦਰਸ਼ਾਂ ਨਿత్యపుష్టాం ਕਰੀਸ਼ਣੀం ਜੈశ్వరీం ਸਰਵਭੂਤਾਨਾਂ ਤਾਮਿਹੋ ਭਵੇ శ్రీమక్షతాసురాశ్రేష్ఠా ਕੁంకుమాకాశశోభితా ਮయా ਨਿਵੇదిਤਾ ਭక్త్యా ਦੇਵਾਨਾਂ ਹਿਤਾయ ਵੇ ਮਾల్యాదీన్।
ਡਿਸਪਲਿਨ ਡਿਸਪਲਿਨ ਕੀ ਹੈ ਕਿ ਜ਼ੁਬਾਨ ਤੇ ਕੰਟਰੋਲ, ਅਸੂਲਾਂ ਤੇ ਕੰਟਰੋਲ, ਸੱਚ ਬੋਲੋ, ਕਿਸੇ ਨੂੰ ਮਿਸਗਾਈਡ ਨਾ ਕਰੋ, ਕਿਉਂਕਿ ਇਹ ਇਕੱਲਾ ਤਸਵੀਰ ਨਾ ਸਮਝੋ ਪਰਸ਼ੂਰਾਮ ਜੀ ਦੀ, ਇਹ ਦੁਨੀਆ ਦੇ।
ਜੈ ਭਗਵਾਨ ਪਰਸ਼ੂਰਾਮ ਮਹਾਰਾਜ ਕੀ ਜੈ। ਅੱਜ ਭਗਵਾਨ ਪਰਸ਼ੂਰਾਮ ਜਯੰਤੀ ਦੇ ਉੱਤੇ ਮੈਂ ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਨੂੰ ਪਰਸ਼ੂਰਾਮ ਜਯੰਤੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਇਸ ਦੇ ਨਾਲ ਹੀ ਅੱਜ ਭਾਦਸੋਂ ਦੇ ਵਿੱਚ ਸ੍ਰੀ ਬ੍ਰਾਹਮਣ ਸਭਾ ਪੰਜਾਬ ਦੀ ਇਕਾਈ ਭਾਦਸੋਂ ਬ੍ਰਾਹਮਣ ਸਭਾ ਵੱਲੋਂ ਭਾਦਸੋਂ ਦੇ ਵਿੱਚ ਸ੍ਰੀ ਪਰਸ਼ੂਰਾਮ ਜਯੰਤੀ ਦਾ ਆਯੋਜਨ ਕੀਤਾ ਗਿਆ, ਜੋ ਬਹੁਤ ਹੀ ਸ਼ਰਧਾ ਸਤਿਕਾਰ ਦੇ ਨਾਲ ਮਨਾਈ ਗਈ, ਜਿਸ ਦੇ ਵਿੱਚ ਧਾਰਮਿਕ ਤੇ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਨੇ ਵੀ ਹਾਜ਼ਰੀ ਲਵਾਈ। ਇਹ ਜੋ ਪਰਸ਼ੂਰਾਮ ਜਯੰਤੀ ਜਿਵੇਂ ਵਿਸਾਖ ਮਹੀਨੇ ਦੀ ਤੀਜ ਨੂੰ ਮਨਾਈ ਜਾਂਦੀ ਆ, ਜੋ ਕਿ ਅੱਜ ਉਨੱਤੀ ਅਪ੍ਰੈਲ ਨੂੰ ਮਨਾਈ ਗਈ ਆ। ਜੈ ਭਗਵਾਨ ਪਰਸ਼ੂਰਾਮ ਮਹਾਰਾਜ ਕੀ ਜੈ। ਭਗਵਾਨ ਪਰਸ਼ੂਰਾਮ ਜੀ ਦਾ ਜਨਮ ਰਿਸ਼ੀ ਜਮਦਗਨੀ ਮਾਤਾ ਰੇਣੁਕਾ ਜੀ ਦੇ ਘਰ ਜਨਮ ਹੋਇਆ, ਜਿਨ੍ਹਾਂ ਨੇ ਇੱਕੀ ਵਾਰ ਧਰਤੀ ਦੇ ਉੱਤੋਂ ਅਤਿਆਚਾਰ ਦਾ ਨਾਸ਼ ਕਰਕੇ ਧਰਤੀ ਨੂੰ ਭਾਰ ਮੁਕਤ ਕੀਤਾ। ਜੈ ਭਗਵਾਨ ਪਰਸ਼ੂਰਾਮ ਮਹਾਰਾਜ ਕੀ ਜੈ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian tv news Punjab.